ਇਹਦਾ ਮਾਮਲਾ ਸੀ ਕਦੋਂ ਹੋਈ?
ਮਾਮਲਾ ਜ- ਅ, ਲੁਧਿਆਣੇ ਦਾ ਸੀਗਾ। ਖੋ ਖੋਈ ਉਹ ਸਕਾਰਪੀਓ ਸੀਗੀ, ਤਿੰਨ ਚਾਰ ਦਿਨ ਪਹਿਲਾਂ ਖੋਈ ਸੀਗੀ, ਉਹ ਰਿਕਵਰ ਹੋਈ ਹੈ। ਡਿਟੇਲ ਜਿਹੜੀ ਹੈ ਉਹ ਸਵੇਰੇ ਤੁਹਾਨੂੰ ਦਿੱਤੀ ਦੇ ਦਿੱਤੀ ਜਾਊਗੀ।
ਸਰ, ਕਿਹੜੇ ਕਿ- ਸਰ ਕਿੰਨੇ ਬੰਦਿਆਂ ਨੇ ਖੋਹੀ ਸੀ?
ਕਿੰਨੇ ਕ ਬੰਦੇ ਸੀ ਸਰ ਗੱਡੀ ਦੇ ਵਿੱਚ?
ਦੋ ਬੰਦੇ ਸੀਗੇ ਜੀ।
ਸਰ, ਕਿਹੜੇ ਥਾਣੇ ਦਾ ਮਾਮਲਾ ਸੀ?
ਇਹ ਥਾਣਾ ਵਿੱਚ ਸਵੇਰੇ ਪ੍ਰੈਸ ਨੋਟ ਚ ਆ ਜਾਊਗਾ ਤੁਹਾਨੂੰ।
ਸਰ, ਗੱਡੀ ਕਿਹੜੀ ਬਰਾਮਦ ਕੀਤੀ ਗਈ ਹੁਣ?
ਸਕਾਰਪੀਓ।
ਤੁਹਾਡੇ ਨਾਲ ਮਿਲਣਾ ਹੀ ਹੈ ਸੁਬਾਹ।
ਤੇ ਸਰ, ਜਦੋਂ ਸਰ ਸਕਾਰਪੀਓ ਅ, ਕਦੋਂ ਖੋਈ ਗਈ ਸੀ ਸਰ?
ਸੁਬਾਹ ਮਿਲਣਾ ਹੀ।
ਕਿੰਨੇ ਦਿਨ ਪਹਿਲੇ ਖੋਈ ਗਈ ਸੀ? ਥੋੜੀ
ਤਿੰਨ ਚਾਰ ਦਿਨ ਪਹਿਲਾਂ ਖੋਈ ਗਈ ਸੀਗੀ, ਅੱਜ ਬਰਾਮਦ ਹੋਈ ਹੈ। ਬਾਰਾਂ ਜਗ੍ਹਾ ਨਾਕੇ ਲੱਗੇ ਹੈ ਸਾਡੇ, ਸਿਟੀ ਸਿਟੀ ਨੂੰ ਸੀਲ ਕੀਤਾ ਗਿਆ ਹੈ। ਅਠਾਰਾਂ ਵੱਖਰੀ ਟੀਮਾਂ ਹੈ ਜਿਹੜੀ ਹਾਈ ਫੁੱਟਫਾਲ ਏਰੀਆਜ਼ ਜਿਹੜੇ ਹੈ, ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ ਜਾਂ ਮਾਲਸ ਹੋ ਗਏ ਜਾਂ ਲੇਟ ਨਾਈਟ ਜਿੱਥੇ ਲੋਕ ਜਾਗਦੇ ਰਹਿੰਦੇ, ਉਹਨਾਂ ਦੀ ਚੈਕਿੰਗ ਚੱਲ ਰਹੀ ਹੈ ਜੀ।
ਜੀ ਜੀ ਸਰ, ਕਿਹੜੇ ਨਾਕੇ ਤੇ ਗੱਡੀ ਫੜੀ ਗਈ ਹੈ?
ਨਾਕਾ
ਪੁਆਇੰਟ।
ਕੱਲ ਤੋਂ ਤੁਹਾਨੂੰ ਦੇ ਦਾਂਗੇ ਵੈਸੇ ਆਪਾਂ ਦੇ
ਇੱਕ ਕੱਲ ਤੁਹਾਨੂੰ ਡਿਟੇਲ ਦੇ ਦੇਂਗੇ।
ਸਰ, ਕੋਈ ਹਥਿਆਰ ਵਗੈਰਾ ਕੋਈ ਬਰਾਮਦ ਕੀਤੇ ਗਏ?
ਨਹੀਂ, ਕੋਈ ਹਥਿਆਰ ਨਹੀਂ।
ਦਾਂਗੇ। ਸਾਡੀ।
Thank you ਜੀ।
ਕੋਈ ਇਹਨਾਂ ਦੀ ਮਨਸ਼ਾ?
ਆ ਜਾ ਮਣੀ ਮਣੀ ਸਰ, ਇੱਕ
ਕੱਲ ਕੱਲ੍ਹ।
ਲੁਧਿਆਣਾ ਕਮਿਸ਼ਨਰੇਟ ਵਿੱਚ ਮੇਰੀ ਡਿਊਟੀ ਲੱਗੀ ਆ ਔਰ ਇੱਥੇ ਜਿਹੜਾ ਆਪਰੇਸ਼ਨ ਸਤਰਕ ਮਾਨਯੋਗ ਡੀਜੀਪੀ ਸਾਹਿਬ ਨੇ ਸ਼ੁਰੂ ਕੀਤਾ, ਇਹ ਆਲ ਓਵਰ ਦਾ ਸਟੇਟ ਕੀਤਾ ਜਾ ਰਿਹਾ। ਜਿੱਥੋਂ ਕਿ ਲੁਧਿਆਣੇ ਦੀ ਗੱਲ ਕਰੀਏ, ਆਪਣਾ ਬਾਰਾਂ ਨਾਕੇ ਆਪਾਂ ਨੇ ਲਾਏ ਹੈਗੇ ਨੇ ਔਰ ਬਾਰਾਂ ਗਜ਼ਟਿਡ ਆਫੀਸਰ ਹੈਗੇ ਨੇ। ਪੂਰੀ ਸਿਟੀ ਨੂੰ ਸੀਲ ਕੀਤਾ ਗਿਆ ਔਰ ਸਪੈਸ਼ਲੀ ਆਇਡੈਂਟੀਫਾਈਡ ਪਲੇਸਿਸ ਤੇ ਚੈਕਿੰਗ ਚੱਲ ਰਹੀ ਹੈਗੀ ਆ। ਕੋਈ ਦੋ ਸੌ ਚਾਲੀ ਦੇ ਕਰੀਬ ਮੁਲਾਜ਼ਮ ਡਿਊਟੀ ਤੇ ਹੈਗੇ ਨੇ ਔਰ ਮੈਨੂੰ ਉਮੀਦ ਆ ਕਿ ਅੱਜ ਦੇ ਇਸ ਆਪਰੇਸ਼ਨ ਤੋਂ ਬਾਅਦ ਜਿਹੜੇ ਵੀ ਸ਼ਰਾਰਤੀ ਤੰਤਰ ਹੈਗੇ ਨੇ, ਉਹਨਾਂ ਨੂੰ ਇੱਕ ਕਲੀਅਰ ਮੈਸੇਜ ਆਏਗਾ ਕਿ ਪੰਜਾਬ ਪੁਲਿਸ ਪੂਰੀ ਸਤਰਕ ਹੈਗੀ ਆ ਤੇ ਕਿਸੇ ਨੂੰ ਵੀ ਪੰਜਾਬ ਦੇ ਅਮਨ ਤੇ ਕਾਨੂੰਨ ਨਾਲ ਖਿਲਵਾੜ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ।
ਸਰ, ਕਿਸੇ ਤਰ੍ਹਾਂ ਦਾ ਕੋਈ ਅਲਰਟ ਵੀ ਜੋ ਪੰਜਾਬ ਦੇ ਵਿੱਚ ਜਾਰੀ ਕੀਤਾ ਗਿਆ ਉਸ ਦੇ ਬਾਰੇ?
ਦੇਖੋ, ਜਿਹੜਾ ਇੱਥੇ ਆਣਾ ਹੈਗਾ, ਅ, ਸਾਰੇ ਸੀਨੀਅਰ ਆਫੀਸਰਸ ਦਾ ਫੀਲਡ ਚ ਆਣਾ, ਉਹ ਇਹ ਇਸੇ ਅਲਰਟ ਦਾ ਹੀ ਹਿੱਸਾ ਹੈਗਾ ਕਿ ਸਾਰੇ ਸੀਨੀਅਰ ਆਫੀਸਰ ਚੰਡੀਗੜ੍ਹ ਤੋਂ ਬਾਹਰ ਨਿਕਲ ਕੇ ਫੀਲਡ ਚ ਆਏ ਨੇ ਔਰ ਜਗ੍ਹਾ ਜਗ੍ਹਾ ਤੇ ਇਹ ਚੈਕਿੰਗ ਸੁਪਰਵਾਈਜ਼ ਕਰ ਰਹੇ ਨੇ।
ਸਰ, ਖੁਫੀਆ ਏਜੰਸੀਆਂ ਤੋਂ ਕੋਈ ਜਾਣਕਾਰੀਆਂ ਕੁਛ ਇੱਦਾਂ ਦੀਆਂ ਕੁਛ?
ਨਹੀਂ, ਬਿਲਕੁਲ, ਉਹ ਜਿਹੜੀਆਂ ਜਾਣਕਾਰੀਆਂ ਹੁੰਦੀਆਂ ਨੇ, ਉਹਨਾਂ ਦੇ ਸਦਕਾ ਹੀ ਇਹੋ ਜਿਹੇ ਇਵੈਂਟ ਆਰਗੇਨਾਈਜ਼ ਕੀਤੇ ਜਾਂਦੇ ਨੇ, ਇਹੋ ਜਿਹੇ ਆਪਰੇਸ਼ਨ ਆਰਗੇਨਾਈਜ਼ ਕੀਤੇ ਜਾਂਦੇ।
Sir, as of now ਕੋਈ ਰਿਕਵਰੀ?
ਹਜੇ ਕੋਈ ਨਹੀਂ। ਦੇਖੋ, ਹਜੇ ਤਾਂ ਆਪਾਂ ਆਪਰੇਸ਼ਨ ਇਹ ਸ਼ੁਰੂ ਕਰਨ ਜਾ ਰਹੇ ਹਾਂਗੇ ਔਰ ਜਿਹੜੀ ਵੀ ਇਸ ਆਪਰੇਸ਼ਨ ਦੀ ਸਕਸੈਸ ਹੋਊਗੀ, ਉਹਦੇ ਬਾਰੇ ਕਮਿਸ਼ਨਰ ਲੁਧਿਆਣਾ ਪੁਲਿਸ ਤੁਹਾਡੇ ਨਾਲ ਇੱਕ ਪ੍ਰੈਸ ਨੋਟ ਦੇ ਰਾਹੀਂ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰ ਲੈਣਗੇ।
Sir, ਇਹ ਵਨ ਡੇ ਡਰਾਈਵ ਹੈ ਔਰ ਇਹ ਵੀਹ ਘੰਟੇ?
ਸਰ, ਪੰਜਾਬ ਦੇ ਵਿੱਚ ਕਿੰਨੇ ਨਾਕੇ ਲਾਏ ਗਏ ਹੈ?
ਹਾਂਜੀ?
ਕਿ ਪੰਜਾਬ ਦੇ ਵਿੱਚ ਕਿੰਨੇ ਨਾਕੇ ਲਾਏ ਗਏ ਨੇ?
ਨਹੀਂ, ਪੰਜਾਬ ਦੇ ਵਿੱਚ ਨਹੀਂ, ਮੇਰੀ ਜਿਹੜੀ ਡਿਊਟੀ ਆ ਆਪਣਾ ਕਮਿਸ਼ਨਰੇਟ ਲੁਧਿਆਣਾ ਦੇ ਵਿੱਚ ਹੈਗੀ ਆ ਤੇ ਆਪਾਂ ਕਮਿਸ਼ਨਰੇਟ ਲੁਧਿਆਣਾ ਦੀ ਉਹ ਗੱਲ ਕਰ ਸਕਦੇ ਹਾਂ।
ਸਰ, ਲੁਧਿਆਣੇ ਦੇ ਵਿੱਚ ਜਿੰਨੇ ਬਾਰਾਂ ਤੁਸੀਂ ਨਾਕੇ ਕਹਿ ਰਹੇ ਹੋ, ਤੇ ਕਿਹੜੇ ਕਿਹੜੇ ਸਪੌਟਸ ਤੇ ਨੇ ਇਹ ਜਿਹੜੇ ਨਾਕੇ?
ਇਹ ਜਿਹੜੇ ਸਪੌਟ ਦੇ ਉੱਤੇ ਇਹ ਇੰਟੈਲੀਜੈਂਸ ਦੇ ਇਨਫੋਰਮੇਸ਼ਨ ਤੋਂ ਬਾਅਦ ਔਰ ਉਸ ਸਪੌਟ ਨੂੰ ਦੇਖਦੇ ਹੋਏ ਕਿ ਉਹਦੇ ਤੇ ਆਪਾਂ ਕਿੰਨਾ ਏਰੀਆ ਕਵਰ ਕਰਦੇ ਹਾਂ, ਉਹ ਸਾਰੇ ਆਇਡੈਂਟੀਫਾਈ ਕੀਤੇ ਜਾਂਦੇ ਨੇ। ਇਹ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਬੇਸਿਸ ਦੇ ਉੱਤੇ ਵੀ ਇੱਥੇ ਚੋਕ ਪੁਆਇੰਟ ਬਣਦਾ, ਇੱਥੇ ਚੋਕ ਪੁਆਇੰਟ ਬਣਦਾ, ਉਹਦੇ ਹਿਸਾਬ ਨਾਲ ਨਾਕੇ ਲਾਏ ਜਾਂਦੇ ਹੈਗੇ।
And it is a one day drive or it will continue further?
ਨਹੀਂ, ਇਹ ਸਪੈਸ਼ਲ ਅੱਜ ਰਾਤ ਲਈ ਡਰਾਈਵ ਹੈਗਾ।
ਤਾਂ ਬਿਲਕੁਲ ਏਐਸ ਰਾਏ ਨੇ ਜੋ ਜਾਣਕਾਰੀ ਦੇ ਰਹੇ ਨੇ, ਤਾਂ ਵਿਸ਼ੇਸ਼ ਅ, ਜੋ ਨਾਕੇ ਲਗਾਏ ਗਏ ਨੇ, ਤਾਂ ਪੁਲਿਸ ਕਮਿਸ਼ਨਰ ਅ, ਸਵਪਨ ਸ਼ਰਮਾ ਵੀ ਇਸ ਵਕਤ।
ਧੰਨਵਾਦ।